ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਤੇ ਜੀ ਗੱਲ ਐਦਾਂ ਜੀ ਵੀ ਤੁਸੀਂ ਪਿਛਲਾ ਬਲੌਗ ਇੱਕ ਦੇਖਿਆ ਹੀ ਸੀਗਾ, ਜਿਹਦੇ ਵਿੱਚ ਆਪਾਂ ਗੋਬਰ ਗੈਸ ਪਲਾਂਟ ਦੀ ਗੱਲ ਕੀਤੀ ਸੀ, ਤੁਹਾਨੂੰ ਦਿਖਾਇਆ ਵੀ ਸੀਗਾ ਆਪਾਂ ਨੇ। ਉਹੀ ਸੰਬੰਧ ਦੇ ਵਿੱਚ ਭਾਜੀ ਨੂੰ ਆਪਾਂ ਨੇ ਆਪਣੇ ਘਰ ਸੱਦਿਆ, ਮਹਾ ਵੀ ਸਾਡੇ ਵੀ ਮਾੜੀ ਜਿਹੀ ਜਗ੍ਹਾ ਦੇਖ ਕੇ ਦੱਸੋ ਵੀ ਇੱਥੇ ਪਲਾਂਟ ਲੱਗ ਸਕਦਾ ਕਿ ਨਹੀਂ ਲੱਗ ਸਕਦਾ। ਉਹ ਕਹਿੰਦੇ ਭਾਜੀ ਲਾ ਦਾਂਗੇ। ਤੇ ਮਲਕੀਤ ਬਾਈ ਰਾਹੀਂ ਵੀ ਪਹੁੰਚ ਕੇ ਗਏ, ਨਾਲੇ ਇਹਨਾਂ ਨੂੰ ਵੀ ਕੁਝ ਜਾਣਕਾਰੀ ਮਿਲ ਜੂ ਬਾਈ ਰਾਹੀਂ ਸਾਰਿਆਂ ਨੂੰ। ਮਿਲੋ ਜੀ ਗੋਲੂ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਵਧੀਆ ਵਧੀਆ।
ਕਿੱਦਾਂ ਕਣਕ ਦਾ ਝਾੜ ਝੂੜ ਵਧੀਆ?
ਹਾਂ, ਵਧੀਆ ਨੇ।
ਚਲੋ ਬਾਬੇ ਨਾਨਕ ਦੀ ਕਿਰਪਾ ਜੋ ਦੇਤਾ ਹਨਾ।
ਬਸ। ਹੂੰ।
ਕਹਿੰਦੇ ਜੇ 40 ਕੁਇੰਟਲ ਨਿਕਲੇ ਰੱਜਣਾ ਤਾਂ ਵੀ ਨਹੀਂ, ਜੇ ਘੱਟ ਨਿਕਲੇ
ਹਾਂ।
ਬਸ ਬਸ, ਸਤਿ ਸ੍ਰੀ ਅਕਾਲ ਜੀ।
ਮਰਦੇ ਤਾਂ ਵੀ ਨਹੀਂ।
ਬਸ ਬਸ, ਝੂਠ ਨਾ ਬੋਲੇ, ਦੱਸਣ ਸੱਚ, ਦੱਸਣ ਸੱਚ ਹੈ ਨਾ ਕਿ ਨਹੀਂ?
ਝੂਠ ਨਾ ਬੋਲੋ ਕੋਈ, ਝੂਠ ਨਾ ਬੋਲੇ, ਸੱਚ ਚਾਹੀਦਾ ਸਾਰਾ ਕੁਝ।
ਹਾਂ,
ਚੀਮਾ ਜੀ
ਸਤਿ ਸ਼੍ਰੀ ਅਕਾਲ ਜੀ।
ਹਾਂ ਭਾਈ, ਤੁਸੀਂ ਮਿਲੇ ਹੋਏ ਵੀਰ ਨੂੰ ਪਹਿਲਾਂ ਵੀ। ਬੁਲਾ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ। ਬਿੰਦਰ ਸਿੰਘ ਆ ਪਿੱਛੇ ਹੁਣ ਥੋੜੇ ਚਾਨਣੇ ਜੇ ਕਰਕੇ ਕੁਝ ਹੋਰ ਤਰ੍ਹਾਂ ਦਿਖ ਰਿਹਾ।
ਸਤਿ ਸ਼੍ਰੀ ਅਕਾਲ ਜੀ।
ਮੈਂ ਭਾਈ ਬਿੰਦਰ ਇਹ ਕਹਿੰਦਾ ਵੀ ਤੁਹਾਡੇ ਆਹ ਕਹਿੰਦਾ ਜਿਹੜਾ ਏਰੀਆ ਇਹਦੇ ਵਿੱਚ ਮੈਂ ਪਲਾਟ ਲਾ ਦੂੰਗਾ।
ਬਹੁਤ ਵਧੀਆ,
ਐਨੇ ਰੀਤ ਹੈ,
ਐਨੇ ਏਰੀਏ 'ਚ ਬਹੁਤ ਜਗ੍ਹਾ ਦਾ ਨਾ, ਬਹੁਤ ਜਗ੍ਹਾ ਇਹ
ਬਹੁਤ ਜਗ੍ਹਾ ਹੈ,
ਵਾਧੂ
ਵਾਧੂ। ਇਹਦਾ 14 ਫੁੱਟ
ਲਾ ਫਿਰ
ਹਾਂ ਹਾਂ,
ਇੱਥੋਂ ਆਪਾਂ ਲਾਈਏ ਨਾ, ਮਤਲਬ 12 ਫੁੱਟ ਦਾ ਅੰਦਰ ਤਿਆਰ ਹੋਣਾ, 12 ਫੁੱਟ ਦਾ ਪਲਾਟ ਤਿਆਰ ਹੋਣਾ ਅੰਦਰ।
ਹੈ।
ਅੰਦਰ ਠੀਕ ਹੈ ਜੀ।
ਇਧਰੋਂ ਮਿੱਟੀ ਥੋੜੀ ਪੁੱਟ ਕੇ ਤੇ ਇੱਥੇ ਤੱਕ ਆਪਣਾ 12 ਫੁੱਟ ਏਰੀਆ ਬਣ ਜਾਣਾ,
ਹਾਂ ਹਾਂ, ਇੱਥੇ ਤੱਕ ਹਾਂ ਬਣ ਗਿਆ।
ਬਣ ਗਿਆ 12 ਫੁੱਟ। 3 ਫੁੱਟ ਗਾੜੀ ਜਗ੍ਹਾ ਇਹਦੀ ਖੁਰਲੀ ਵਾਸਤੇ ਵੱਡੀ ਦੇ।
ਅੱਛਾ ਠੀਕ ਹੈ।
ਜਦੋਂ ਗਾੜੀ ਉਹ ਕੰਧ ਸੀਗਾ, ਗਾੜੀ ਉਹ ਆਪਣੇ ਕੋਲ ਜਗ੍ਹਾ ਹੀ ਜਗ੍ਹਾ ਵਾਧੂ। ਉਹਨੂੰ ਥੱਲੇ ਨੂੰ ਡੂੰਘਾ ਕਰਕੇ ਤਿਰਛਾ ਕਰਕੇ ਫਿਰ ਪੌੜੀ ਦੇ ਥੱਲੇ ਆ ਜੂ, ਗੋਹਾ ਨਿਕਲਣ ਵਾਲਾ ਨਾ ਉੱਥੇ ਕੋਈ ਡੰਗਰ ਦਾ ਕਿਸੇ ਚੀਜ਼ ਦਾ ਕੋਈ ਵੀ ਦਿੱਕਤ ਨਹੀਂ ਗੀ।
ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ।
ਇੱਕ ਰਹਿ ਜਾਊ ਤੇ ਆਹ ਜਿਹੜੀ ਮਜ਼ਬੂਤ ਚੀਜ਼ ਹੈ, ਇੱਥੇ ਆਪਣਾ ਭਾਵੇਂ ਟਰੈਕਟਰ ਲੱਗ ਜੇ, ਟਰਾਲੀ ਲੱਗ ਜੇ, ਇਹਨੂੰ ਬਹਿਣ ਦੀ ਥੱਲੇ ਖਤਰਾ ਕੋਈ ਨਹੀਂ ਗਾ। ਯਾਰ ਅੰਡਰਗਰਾਉਂਡ ਹੋ ਗਿਆ।
ਅੱਛਾ, ਇੰਨਾ ਤਕੜਾ ਕੰਮ ਕਰ ਦੂੰਗਾ।
ਤੇ ਜਿਹੜੇ ਪਸ਼ੂ ਤੁਹਾਡੇ ਆ, ਬੇਸ਼ੱਕ ਇੱਥੇ ਖੁਰਲੀ ਬਣਾ ਲਓ, ਪਸ਼ੂ ਉੱਤੇ ਬੰਨ ਲਓ।
ਹਾਂ ਹਾਂ, ਚਾਹੇ ਪਸ਼ੂ ਉੱਪਰ ਬੰਨ੍ਹ ਹੈ, ਦਿਖੂਗਾ ਹੀ ਨਹੀਂ ਥੱਲੇ ਕੁਛ ਵੀ।
ਹਾਂਜੀ, ਦਿਖੂਗਾ ਹੀ ਨਹੀਂ ਕੋਈ। ਤੁਹਾਨੂੰ ਮੈਂ ਵੀਡੀਓ ਵੀ ਇੱਕ ਸੈਂਡ ਕੀਤੀ ਸੀ ਉਦੋਂ, ਵੇਖੀ ਹੋਣੀ।
ਉਹ ਹਾਂ, ਉਹ ਦੇਖੀ ਤੇ ਉਹ ਪਤਾ ਨਹੀਂ ਮੈਂ ਸਵਾਰ।
ਉਹ ਬਿਲਕੁਲ ਅੰਡਰਗਰਾਉਂਡ ਹੈ ਜਿਹੜੀ ਬਣੀ, ਪਲਾਟ ਹੀ ਅੰਡਰਗਰਾਉਂਡ ਬਣਿਆ ਪਿਆ, ਪਸ਼ੂ ਉੱਤੇ ਵੱਜਦੇ ਆ, ਬਹੁਤ ਵਧੀਆ।
ਅੱਛਾ ਅੱਛਾ, ਉਹ ਵੀ ਅੰਡਰਗਰਾਉਂਡ। ਹੂੰ ਹੂੰ ਹੂੰ।
ਹਾਂਜੀ, ਕੋਈ ਗੱਲ ਨਹੀਂ, ਬਣ ਜਾਏਗਾ। ਗੋਹਾ ਪਾਉਣ ਲਈ ਇੱਧਰਲੇ ਬੰਨੇ ਆ ਜੂਗੀ ਮੁਸ਼ਕਲ ਤੇ, ਇੱਧਰਲੇ ਬੰਨੇ ਤੋਂ ਨਾਲ ਕਰਕੇ ਗੋਹਾ ਪਾਉਣ ਲਈ ਆ ਜੂ,
ਅੱਛਾ, ਗੋਹਾ ਇੱਥੇ ਤੇ ਪੈ ਜਾਊਗਾ। ਹੈਂ,
ਇੱਧਰੋਂ ਦੀ ਗੋਹਾ ਪੈ ਜੂਗਾ ਤਾਂ ਉੱਥੇ ਵਿੱਚ ਪਲਾਟ ਬਣ ਜੂ ਇੰਨੇ ਏਰੀਏ ਤੇ ਗਾੜੀ ਨਿਕਲਣ ਵਾਸਤੇ ਵੀ ਬਣ ਜੂਗਾ। ਇੰਨੇ ਏਰੀਏ ਪਲਾਟ ਵਧੀਆ ਬਣਦਾ ਤੁਹਾਡਾ।
ਫਿਰ ਤਾਂ ਚੱਕਣ ਦੀ ਵੀ ਲੋੜ ਨਹੀਂ, ਗੋਹਾ ਚੱਲ ਵਿੱਚੇ ਸਿੱਧਾ ਹੀ,
ਸਿੱਧਾ ਹੀ
ਹਾਂ, ਇੱਥੋਂ ਗੋਹਾ ਪਾਉਣਾ ਤੇ
ਤਸਲਾ ਲਿਆਉਣ ਦੀ ਵੀ ਲੋੜ ਨਹੀਂ।
ਲੈ ਤਾਂ ਲਿਆਉਣਾ, ਮੈਂ ਨੂੰ ਸਿਖਾ ਦੇਣਾ ਵੀ ਇੱਥੇ ਆਉਣਾ ਤੁਸੀਂ।
ਇਹ
ਕਾਲੀ ਹੌਲੀ ਮੈਂ ਸਗੋਂ ਇੱਥੇ ਨੂੰ ਗੋਹਾ ਕਰ।
ਆ ਇੱਕ ਆ ਗਿਆ, ਮੈਂ ਤੈਨੂੰ ਸਿਖਾ ਦੇਣਾ ਵੀ ਇੱਥੇ ਆਉਣਾ, ਖੁੱਲ ਕੇ ਬਾਈ।
ਬਸ।
ਆ
ਜਿਹੜਾ ਉਹ ਵਾਲਾ ਵਾ, ਉਹ ਤੁਹਾਨੂੰ ਇੱਕ ਪੱਖਾ ਲਿਆਉਣਾ ਪਊਗਾ, ਜਿੱਦਾਂ ਆਪਾਂ ਛੱਪੜਾਂ 'ਚੋਂ ਪਾਣੀ ਚਕਾਉਣੇ ਆ
ਘੋਲ ਲਈ।
ਹਾਂ ਹਾਂ ਹਾਂ
ਹਾਂ ਠੀਕ ਹੈ,
ਜਾਂ ਬੰਬੀ ਵਾਲਾ ਪੱਖਾ, ਉਹ ਪੱਖਾ ਲਾਵਾਂਗੇ ਥੱਲਿਓਂ ਸਾਰਾ ਪੱਕਾ ਕਰ ਦਾਂਗੇ ਉਹਨੂੰ।
ਹਾਂ,
ਠੀਕ ਹੈ।
ਪੱਖਾ ਸਟਾਰਟ ਕੀਤਾ, ਟਰਾਲੀ ਦੇ ਵਿੱਚ ਗੋਹਾ ਪਾਓ ਤੇ ਆਪਣੇ ਪੈਲੀ ਦੇ ਵਿੱਚ।
ਸਿੱਧਾ ਪੈ
ਕਿੰਨੇ ਟਾਈਮ 'ਤੇ ਭਰ ਜੂਗਾ ਜਾਨੀ ਕਿ ਇਹ ਫਿਰ ਉਹ?
ਇਹ ਘੱਟੋ ਘੱਟ ਆਪਾਂ 6 ਮਹੀਨਿਆਂ ਵਾਸਤੇ ਬਣਾ ਸਕਦੇ ਹਾਂ, 4 ਮਹੀਨਿਆਂ ਵਾਸਤੇ ਬਣਾ ਸਕਦੇ ਹਾਂ।
6 ਮਹੀਨੇ ਦਾ ਪੈਣਾ ਚਾਹੀਦਾ ਹੈ
ਹਾਂ, 6 ਮਹੀਨੇ।
6 ਮਹੀਨੇ ਦਾ ਹੋ ਗਿਆ। ਹਾਂ ਹਾਂ, ਵੀ ਜੇ ਦੇਖਿਆ ਉਧਰ।
ਕਿ ਨਹੀਂ? ਜਾਰੀ ਆਪਣੀ ਦੇਖਣਾ ਫਸਲ ਨਾਲ ਹਾੜੀ ਸੌਣੀ ਵੀ ਯਾਦ ਨਿਕਲ ਕੇ ਗਰੇ ਖੇਤ ਮਾ।
ਹਾਂ ਜਦ ਹਾਂ, ਇਹ ਵੀ ਗੱਲ ਤੇਰੀ ਠੀਕ ਹੈ।
ਹਾਂ ਵੀ 6 ਮਹੀਨੇ ਦਾ ਤਾਂ ਵਧੀਆ ਚਾਹੀਦਾ ਹੀ ਚਾਹੀਦਾ ਨਾ।
6 ਮਹੀਨੇ ਦਾ ਪੈਣਾ ਚਾਹੀਦਾ। ਹਾਂ,
ਅੱਛਾ ਤੇ ਬਾਬੇ ਹੁਣ ਇਹ ਮੈਨੂੰ ਐਂ ਦੱਸ ਵੀ ਇਹਦਾ ਖਰਚਾ ਕਿੰਨਾ ਕੁ ਆਊਗਾ?
ਇਹਦਾ ਖਰਚਾ ਜੀ ਮਤਲਬ ਵੀ 60 ਦੇ ਲਾਗੇ ਬੰਨੇ ਜਾਊਗਾ।
60 ਕੇ ਲੱਗਦੇ ਨਾ?
ਹਾਂ,
ਠੀਕ ਹੈ।
ਸਬਸਿਡੀ ਨਹੀਂ ਹੈ ਕੋਈ ਉੱਪਰ?
ਸਬਸਿਡੀ ਆਈ,
ਹੈਗੀ ਆ
ਸਬਸਿਡੀ ਵੀ ਦੱਸਦਾ ਬਾਈ, ਕਿੰਨੇ ਦੀ ਕਹਿੰਦੇ ਸਬਸਿਡੀ ਕਿੰਨੀ ਕੁ?
ਸਬਸਿਡੀ 25,000 ਰੁਪਈਆ ਹੈਗੀ।
25,000।
ਮਤਲਬ 60 ਦੇ ਉੱਪਰ 25,000 ਪਾਉਂਗੇ ਤਾਂ ਮਤਲਬ ਕਿ 45% ਦੇ ਨੇੜੇ ਤੇੜੇ ਆ,
ਹਾਂਜੀ ਹਾਂਜੀ।
45% ਦੇ ਨੇੜੇ ਤੇੜੇ। ਤੇ ਇੱਕ ਉਹ ਵੀ ਦੱਸ ਦਿੰਦੇ ਤੁਸੀਂ ਯਾਰ ਕੁਝ ਵੀ ਲੇਡੀਜ਼ ਦੇ ਨਾਮ ਪਰ ਥੋੜੀ ਜ਼ਿਆਦਾ ਸਬਸਿਡੀ ਆ ਜਾਂਦੀ।
ਠੀਕ ਆ। ਉਹ ਜਰਨਲ ਦੇ ਨਹੀਂ, ਐਸੀ ਕੈਟਾਗਰੀ ਦੀ ਆਉਂਦੀ।
ਅੱਛਾ, ਉਹ ਐਸਸੀ ਕੈਟਾਗਰੀ ਦੇ ਵਿੱਚ ਆਉਣੀ ਹੈ, ਠੀਕ ਆ, ਉਹ ਥੋੜੀ ਜ਼ਿਆਦਾ ਹੋ ਜਾਂਦੀ ਹੈ।
ਸਰਟੀਫਿਕੇਟ ਬਣਾਉਣਾ, ਸਰਟੀਫਿਕੇਟ ਬਣਾਉਣਾ ਪਊ।
ਨਾ, ਉਹ ਤਾਂ ਹੀ ਨਹੀਂ ਬਿਲਕੁਲ।
ਉਹਦੇ ਵਾਲਾ ਕੰਮ ਦੁਕਾਨ ਵਾਲਾ ਹੈ।
ਆਹ ਵੇਖੋ, ਆਹ ਚੀਜ਼ ਵੇਖੋ, ਆਹ ਅੰਡਰਗਰਾਉਂਡ ਪਲਾਂਟ ਲੱਗਾ ਹੋਇਆ ਵਾ।
ਹਾਂ
ਮਾਲ ਲੱਗਿਆ
ਹਾਂ ਲੈ,
ਇੱਥੇ ਥੱਲੇ ਉੱਤੇ ਟੋਕਾ ਤੀਕਰ ਫਿੱਟ ਹੋਇਆ ਸਾਰਾ ਕੁਝ।
ਜੇ ਪਤਾ ਨਹੀਂ ਲੱਗਦਾ,
ਹਾਂ, ਆਹ ਵੇਖੋ, ਪੈਪ ਵੀ ਥੱਲੇ ਤੇ ਡੰਗਰ ਵੀ ਉੱਤੇ ਵੱਜੇ ਜੀ।
ਉਹ ਤਾਂ ਪਤਾ ਹੀ ਨਹੀਂ ਲੱਗਦਾ ਵੀ ਗੋਬਰ ਗੈਸ ਆ।
ਘਰ ਦੇ ਵਿੱਚ ਉਹਨਾਂ ਟਾਇਲ ਟੂਲ ਸਾਰਾ ਕੁਝ ਲੱਗਾ ਵਾ।
ਲੈ, ਪਤਾ ਹੀ ਨਹੀਂ ਹੈਗਾ।
ਏਦਾਂ ਹੀ ਤੇਰੇ ਕਰਨਾ,
ਉੱਪਰ ਡੰਗਰ ਬੱਛਾ ਬੰਨੋ ਬਣਾਉਣਾ। ਮੈਂ ਸੋਚਦਾ ਤਾਂ ਹਾਲ ਮੇਰੇ ਪਤਾ ਹੀ ਮੇਰਾ ਪਾਣੀ ਫਰਸ਼ ਰੁਕਿਆ ਵਾ ਤਾਂ। ਅੱਛਾ ਬਾਈ, ਆਧਾਰ ਸੁਧਾਰ ਕਿੰਨਾ ਕੁ ਕਰ ਲੈਂਦੇ ਆ?
ਬਸ ਆਹੀ ਲੱਗਦਾ ਜੀ।
ਜਿੰਨਾ ਆਖੇਗਾ ਓਨਾ ਹੀ ਕਰ ਲਾਂਗੇ, ਤੂੰ ਕਾਹਤੋਂ ਚਿੰਤਾ ਕਰਦਾ?
ਤੂੰ ਲਾਉਣ ਵਾਲਾ ਬਣ ਗਿਆ, ਸਾਡਾ
ਬਣਾਉਣ ਵਾਲਾ ਬੰਦਾ
ਨਾ ਨਾ ਠੀਕ ਹੈ, ਜੇ ਇੰਨੀ ਹਵਾ ਲੱਗਦਾ ਫਿਰ ਤਾਂ ਅਸੀਂ ਵੀ ਲਵਾ ਦੂਗੇ ਬਾਈ,
ਜੇ ਇੱਕ ਲੱਗੂਗਾ।
ਹੈਂ,
ਫਿਰ ਤਾਂ ਅਸੀਂ ਵੀ ਲਵਾ ਦੂਗੇ।
ਚੱਲ
ਲੈ ਚੱਕ ਤੇ ਪੱਟੇ ਦੀ ਅੜਦਾ ਪਿੱਛੇ ਓਏ।
ਨਾ ਠੀਕ ਹੈ, ਸਿਲੰਡਰ ਸਾਲਾ 10 ਦਿਨ ਬਾਅਦ ਭਰਾਉਣਾ ਪੈਂਦਾ, 15 ਦਿਨ ਬਾਅਦ 1000 ਰੁਪਏ ਦਾ।
ਹਾਂ,
ਵਧੀਆ ਗੱਲ ਹੈ, ਅੰਡਰਗਰਾਉਂਡ ਦਾ ਫਾਇਦਾ ਹੈ ਜੀ।
ਹੋਰ ਮੱਝਾਂ ਤਾਂ ਇੰਨੀਆਂ ਕਿ ਜਿੰਨੇ ਕਿ ਤੇਰੇ ਕੋਲੇ ਹੈ, ਇੰਨੀ ਕੁ ਮੇਰੇ ਕੋਲੇ ਬਸ ਇੱਕ ਗਾਂ ਇੱਕ ਮੱਝ ਹੈ।
ਇਹਨੇ ਤੁਹਾਡੇ ਕੋਲ ਤਾਂ ਮੱਝਾਂ ਜ਼ਿਆਦਾ ਹੈ। ਹਾਂ, ਮੇਰੇ ਕੋਲ ਤਾਂ ਇੱਕ ਮੱਝ ਆ ਯਾਰ, ਇੱਕ। ਅੱਛਾ,
ਹਾਂ,
ਵਧੀਆ ਵਾ।
ਫਿਰ
ਐਨੇ ਕਿ ਕੋਈ ਨਾ ਸਾਜੀ ਕੋਲ ਬੰਨੇ ਪਊਗੀਆਂ।
ਸਰ ਜੀ, ਸਰ ਜੀ,
ਹਾਂ,
ਸਰ ਜੂਗਾ ਕਹਿੰਦਾ।
ਪਤਾ ਗੱਲ ਕੀ
ਬਾਕੀ ਮੈਂ ਲਾ ਦੇਣਾ ਉੱਥੇ ਤੇ 5 ਕਿਲੋ ਮੇਰੇ ਕੋਲ ਤੇ ਬਿੱਠਾ ਇਕੱਠੀਆਂ ਕਰ ਲਿਆ ਕਰੀ ਕਿਤੇ ਕਿਤੇ।
ਤੁਹਾਡੇ ਕੋਲ, ਤੁਹਾਡੇ ਵੀ
ਮੈਂ ਤਾਂ ਹੁਣ ਬਿੱਠਾ ਵੀ ਆ ਗਿਆ, ਆਉਂਦਾ ਜਾਂਦਾ ਆਪਣਾ ਟੋਟਾ ਭਰ ਲਿਆ ਆ।
ਉਹਨੇ ਵੀ ਨਾਲੀ ਪਾੜ ਦੇਣੀ।
ਅੱਛਾ, ਜਿਹੜੀ ਸਬਸਿਡੀ ਵਾਸਤੇ ਉਹ ਆਪਾਂ ਨੂੰ ਹੁਣ ਪਹਿਲਾਂ ਅਪਲਾਈ ਕਰਨਾ ਪੈਣਾ ਜਾਂ ਪਹਿਲਾਂ ਇੱਥੇ ਕੰਮ ਕਰਕੇ ਕੁਛ?
ਕੰਮ ਕਰ ਲਈਏ, ਕਿਉਂਕਿ ਹੁਣ ਜਿਹੜੇ ਟਾਰਗੇਟ ਹੈ ਉਹ ਭੇਜ ਦਿੱਤੇ ਆ।
ਅੱਛਾ,
ਹੁਣ ਇਹ ਥੋੜ੍ਹੇ ਦਿਨ ਹੋਏ ਟਾਰਗੇਟ ਮੈਂ ਸਾਰਾ ਰੈਡੀ ਕਰਤਾ ਵਾ। ਹੁਣ ਗਾੜੀ ਨੂੰ ਟਾਰਗੇਟ ਆਉਣਾ ਵਾ ਜਿਹੜਾ 24 ਦਾ, 23-24 ਦਾ ਹੋ ਗਿਆ ਵਾ, 24-25 ਦਾ ਆਉਣਾ ਵਾ ਸਾਡੇ ਕੋਲ।
ਹਾਂ, ਅੱਛਾ,
24-25 ਦਾ ਮਤਲਬ 3-4 ਦਿਨ ਦੇ ਵਿੱਚ ਹਫ਼ਤੇ
ਉਹ ਟਾਰਗੇਟ ਕਿੰਨੇ ਕਿੰਨੇ ਕੁ ਟਾਰਗੇਟ ਦਾ ਹੁੰਦਾ ਤੁਹਾਡਾ ਕੁਛ?
ਮੇਰਾ ਘੱਟੋ ਘੱਟ 80-85 ਪਲਾਟ ਦਾ ਹੁੰਦਾ ਟਾਰਗੇਟ ਉਹ ਮੈਂ।
ਅੱਛਾ, ਉਹਨਾਂ ਦੇ ਵਿੱਚ ਪਾਉਂਗੇ ਵੀ ਤੁਸੀਂ ਸਾਡੇ ਵਾਲਾ ਜਿਹੜਾ ਪਾਉਂਗੇ ਨਾ, ਜੇ ਅਸੀਂ ਕਰਵਾਉਂਦੇ ਤੁਹਾਤੇ ਕੰਮ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਆਪਾਂ ਪਲਾਟ ਸ਼ੁਰੂ ਕਰ ਸਕਦੇ ਹਾਂ ਤੇ ਸਬਸਿਡੀ ਤੇ ਗੌਰਮੈਂਟ ਨੇ ਦੇਣੀ ਹੈ। ਉਹ ਆਪਣੇ ਥਰੂ ਮੈਂ ਤੁਸੀਂ ਖੁਦ ਜਾਓ, ਖੁਦ ਜਾ ਕੇ ਕਰ ਸਕਦੇ, ਲਾਗੇ ਵੀ ਤੁਹਾਨੂੰ ਹੈਗਾ।
ਠੀਕ ਹੈ।
ਮੇਰੇ ਥਰੂ ਕਰਾਓਗੇ ਤੇ ਮੈਂ ਕਰ ਦੂੰਗਾ।
ਆਹੋ ਚਲੋ, ਉਹ ਵੀ ਗੱਲ ਠੀਕ ਹੈ ਤੁਹਾਡੀ, ਇਹ ਵੀ ਗੱਲ ਤੁਹਾਡੀ ਠੀਕ ਹੈ।
ਹਾਂਜੀ, ਕਿਉਂਕਿ ਤੁਹਾਨੂੰ
ਨਾਲੇ ਇਹ ਉਹੀ ਮਹਿਕਮੇ 'ਚ ਕੰਮ ਵੀ ਕਰਦਾ ਬਾਈ, ਜਿੱਥੇ ਤੇ ਸਬਸਿਡੀ ਆਉਣੀ ਹੈ ਨਾ, ਜਿਹੜੇ ਮਹਿਕਮੇ 'ਚ ਤੇ ਉਹੀ ਮਹਿਕਮੇ 'ਚ ਕੰਮ ਵੀ ਕਰਦੇ ਆ ਇਹ। ਨਾਲੇ ਇਹਨਾਂ ਨੂੰ ਕੰਮ ਦਾ ਵੀ ਇਹਦਾ ਵੀ ਭੇਤ ਪੈ ਗਿਆ ਹੁਣ ਹੌਲੀ ਹੌਲੀ।
ਨੌਲੇਜ ਹੈ ਨਾ।
ਹਾਂ, ਵਰਕ ਹਾਂ
ਪਲਾਟ ਤੇ ਹੁਣ ਭਾਜੀ ਵੇਖ ਕੇ ਆਏ ਆ, 1 ਘੰਟੇ ਦੀ ਫਿਟਿੰਗ ਕੀਤੀ ਆ ਤੇ ਪਲਾਟ ਚੱਲਿਆ ਕਿਤੇ ਬਹੁਤ ਜ਼ਿਆਦਾ। ਹੁਣ ਦੇਖੋ ਵੀਡੀਓ
ਬਹੁਤ ਵਧੀਆ ਚੱਲਦਾ ਤਾਂ ਮੈਂ ਕਹਿੰਦਾ ਯਾਰ ਇੱਕ ਇੱਕ ਫੁੱਟ ਜਿੰਨੀ ਲਾਟ ਕੱਢੀ ਉਹਨੇ ਯਾਰ ਦੋ ਚੁੱਲ੍ਹਿਆਂ ਦੇ ਵਿੱਚ।
1 ਘੰਟਾ ਫਿਟਿੰਗ ਕੀਤੀ ਆ।
ਜੱਗੇ ਹੁਣ ਵੀ ਅੱਜੇ ਭਾਈ ਉਹਦੇ ਪਈ ਹੈ ਨਾ, ਹੁਣ ਬਣਨ ਲੱਗੀ ਗੈਸ ਉਹਨਾਂ ਦੇ
ਪਤਾ ਨਹੀਂ ਪੁੱਛਿਆ ਨਹੀਂ।
ਕਿਹਨਾਂ ਦੇ?
ਜਗੇਰਾਂ ਦੇ।
ਪਤਾ ਨਹੀਂ ਜੱਗੇ ਦੇ ਕਿਆ ਚੱਕਰ ਦਾ। ਇਹ ਠੀਕ ਵੀ ਕਰ ਦਿੰਦੇ ਬਾਈ।
ਉਹਨਾਂ ਦੇ ਗੈਸ
ਹਾਂ, ਜੇ ਕੋਈ ਚੱਕਰ ਹੈ,
ਉਹਨਾਂ ਦੇ ਪਹਿਲਾਂ ਬੰਦੇ ਰਿਹਾ ਹੈ,
ਕਿਆ ਚੱਕਰ ਦਾ ਦੇਖ ਲੈ ਜੱਗੇ ਨੂੰ ਛੇੜ ਕੇ ਚੱਲਦਾ ਕਿ ਨਹੀਂ।
ਪਤਾ ਹੀ ਨਹੀਂ ਕਿਆ ਚੱਕਰ ਤਾਂ ਹੁਣ ਕੋਲ।
ਬਾਈ ਨੂੰ ਦਿਖਾ ਦਿੰਦੇ ਆਪਾਂ, ਆਇਆ ਹੋਇਆ ਅੱਜ ਉਹ।
ਉਹ ਤਾਂ ਅੱਜ ਪਤਾ ਲੱਗੇ ਬੰਦ ਆ।
ਪਹਿਲਾਂ ਬੰਦ ਤਾਂ ਕਹਿੰਦਾ ਬੰਦ ਨਹੀਂ ਉੱਪਰ ਗਿਆ, ਫਿਰ ਕੱਢੇ ਇਹਨੇ ਤੇ ਗੋਹਾ ਕੱਢ ਕੇ ਦੁਬਾਰਾ ਨਹੀਂ ਪਾਇਆ, ਹੁਣ ਫੇਰ ਉਹ ਤਾਂ ਹੀ ਪਾਇਆ।
ਜਿਵੇਂ ਪੁੱਛੀ ਨਾ। ਹਾਂ ਅੱਛਾ, ਫੇਰ ਠੀਕ,
ਗੋਹਾ ਕੱਢ ਕੇ ਦੁਬਾਰੇ ਪਾਇਆ, ਫਿਰ ਕੀਤਾ ਹੋਣਾ ਕੰਮ ਕਿਸੇ ਨੇ,
ਉਹ ਠੀਕ ਕਰਾਤਾ
ਹਾਂ,
ਫੇਰ ਕੰਮ ਕਰਿਆ ਹੋਣਾ।
ਉਹਨਾਂ ਨੇ,
ਹਾਂ
ਠੀਕ ਕਰਾਇਆ ਫੇਰ ਹੀ ਚੱਲਿਆ ਵਾ, ਗੋਹਾ ਕੱਢ ਕੇ ਦੁਬਾਰੇ ਪਾਇਆ।
ਠੀਕ ਕਰਾ ਕੇ ਨਵਾਂ ਹੀ ਗੋਹਾ ਪਾ ਕੇ ਚਲਾਇਆ ਉਹਨਾਂ ਨੇ, ਬਾਕੀ ਹੁਣ ਪਤਾ ਨਹੀਂ, ਪੁੱਛਿਆ ਹੀ ਨਹੀਂ ਆਪਾਂ ਨੇ ਉਦੋਂ ਉਹਨਾਂ ਨੂੰ।
ਹੁਣ ਚੱਲ ਪਿਆ ਫਿਰ।
ਚੱਲ ਗਿਆ ਹੋਣਾ ਵਾ।
ਚੱਲ ਗਿਆ ਹੋਣਾ ਫਿਰ, ਉਹ ਗੱਲ ਤਾਂ ਠੀਕ ਹੈ। ਚੱਲ ਬਾਈ ਆ ਜਾ, ਚਾਹ ਪੀਏ ਚੱਲ ਕੇ।
ਆਹ ਤਾਂ ਬਹੁਤ ਪੁਰਾਣੇ ਚੱਲਦੇ ਯਾਰ,
ਹੂੰ ਹੂੰ
ਹਾਂਜੀ, ਬਹੁਤ ਵਧੀਆ ਚੱਲਦੇ ਆ।
ਇਹਦਾ ਫਾਇਦਾ ਬਹੁਤ ਹੈ।
ਐ ਤਾਂ ਹੁਣ ਪੰਮੇ ਦੇ ਫਾਹੇ ਵੜਦਾ।
ਹੋਰ ਸਿਲੰਡਰ ਭਰਾਉਂਦੇ ਨਹੀਂ ਹੋਏ, ਵੱਧ ਹੋ ਗਏ ਨੇ ਭਾਜੀ,
ਹਾਂ, ਉਹ ਬਾਈ ਹੁਣ ਤਾਂ ਮੈਂ ਕਹਿੰਦਾ 10 ਸਾਲ ਤੇ ਉੱਪਰ ਹੋ ਗਏ ਹੋਣੇ ਜ਼ਿਆਦਾ।
ਵਧੀਆ ਹੋ ਗਿਆ ਪੰਮੇ ਦੇ। ਮੈਂ ਤਾਂ
ਦੋ ਹੀ ਦੋ ਚੱਲਦੇ ਉਹਨਾਂ ਦੇ, ਬੁੱਢੇ ਵੀ ਆ, ਕੁਲਦੀਪ ਦੇ ਵੀ ਆ, ਮੈਂ ਕਹਿੰਦਾ ਸਾਡੀ ਢੋਲੀ
ਅੱਛਾ,
ਕੁਲਦੀਪ ਨੇ ਨਹੀਂ, ਕੁਲਦੀਪ ਨੇ ਬੰਦ ਕਰਤਾ।
ਵੀ ਹੈ। ਅੱਛਾ, ਉਹਦੇ ਹੀ ਆ।
ਨਹੀਂ ਕਾਹਤੇ ਉਹ ਜੇ ਬੰਦ ਹੋਇਆ ਵਾ ਚਾਲੂ ਕਰ ਦਿੰਦੇ ਬਾਈ, ਦੇਖ ਲੈ ਮੈਂ।
ਨਹੀਂ ਨਹੀਂ, ਉਹਨੇ ਮਕਾਨ ਪਾਤਾ।
ਉਹਨਾਂ ਨੇ ਕੋਠੀ ਪਾਤੀ ਉੱਥੇ, ਮਕਾਨ ਪਾਤਾ ਉੱਥੇ।
ਅੱਛਾ ਅੱਛਾ ਅੱਛਾ, ਮਕਾਨ ਹੀ ਪਾਤਾ ਉੱਥੇ। ਹਾਂ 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 ਹਾਂ, ਫੇਰ ਤਾਂ ਗੱਲ ਹੈਗੀ ਉਹ ਹੈਗੀ, ਫੇਰ ਤਾਂ ਠੀਕ ਆ।
ਠੀਕ ਹੈ ਨਾ, ਵਧੀਆ ਸਿਸਟਮ ਆ ਭਾਈ।
ਕਰ ਦਈਏ ਫਿਰ ਓਕੇ,
ਹੂੰ
ਓਕੇ ਹੀ ਆ, ਠੀਕ ਆ, ਪਤਾ
ਕਰ ਦਈਏ ਹੈਂ,
ਦੁਬਾਰਾ
ਨਹੀਂ ਲੱਗਦਾ ਨਹੀਂ ਤੇ
ਉਹ ਬਚੂਗਾ ਹੀ ਕੁਛ। ਚੱਲ ਪਹਿਲਾਂ ਬਾਈ ਨੂੰ ਚਾਹ ਪਿਲਾਈਏ, ਥੋੜ੍ਹੇ ਜਿਹੇ ਰੇਟ ਤੋੜ ਲੈਂਦੇ ਇਹਦੇ ਨਾਲ।
ਹਾਂ, ਰੋਲਾ ਰੋਲਾ ਰੋਲਾ
ਹੈਂ ਮੈਂ ਮਲਕੀ ਸੀ ਪੱਕਾ ਫਿਰ ਦੋ ਵਾਲਾ ਕੰਮ, ਦੋ ਵਾਲਾ ਰੇਟ ਕਰ ਲੈ।
ਇਹਦਾ ਮੈਂ ਤੇਰਾ ਦੇਖ ਕੇ ਲਾਉਣਾ ਬਾਈ, ਪਹਿਲਾਂ ਤੂੰ ਆਪਣਾ ਚਾਲੂ ਕਰਾ।
ਅੱਛਾ ਫੇਰ ਠੀਕ ਆ, ਚਲੋ ਮੈਂ ਤਾਂ ਕਰਾਉਣਾ ਹੀ ਕਰਾਉਣਾ। ਚੱਲ ਛੱਡ, ਮੈਂ ਕਿਹਾ ਵੀ ਦੋ ਦਾ ਰੇਟ ਕਰਵਾ ਹੋ ਜਾਂਦਾ ਬੰਦੇ ਨੂੰ ਕਹਿ ਕੇ। ਚੱਲ ਫਿਰ ਮੈਂ ਚਾਹ ਲੈ ਕੇ ਆਵਾਂ ਹੁਣ ਤੁਹਾਨੂੰ ਸਾਰਿਆਂ ਨੂੰ।
ਨਾ ਉੱਥੇ ਚੱਲੇ, ਮੈਂ ਤਾਂ ਅਸੀਂ ਨਹੀਂ ਪੀਣੀ ਚਾਹ ਪੀਣੀ।
ਅੱਛਾ ਅੱਛਾ, ਤੁਸੀਂ ਜਾਣਾ, ਚਲੋ ਕੋਈ ਗੱਲ ਨਹੀਂ, ਮੈਂ ਫਿਰ ਬਾਈ ਨੂੰ ਪਿਲਾ ਦਿੰਦਾ ਚਾਹ।
ਸਹੀ ਚੱਲੇ।
ਕਰ ਲੈ ਬੜਾ ਜਿਹਾ ਬੰਦ।
ਮੰਮਾ ਲੱਗ ਗਿਆ ਦਵਾਈ ਲੈਣ ਜੀ ਸ਼ੂਗਰ ਦੀ।
ਸਤਿ ਸ੍ਰੀ ਅਕਾਲ ਜੀ।
ਠੀਕ ਆ ਮਾਮੂ? ਵਿੱਕੀ ਮਾਮੂ ਦੇ ਕੋਲ ਗੱਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਮੂ ਨੇ ਪੱਗ ਲਈ ਬੰਨ ਜੀ, ਮਾਮੂ ਲੱਗਦਾ ਪੂਰਾ ਅੱਜ ਜੈਂਟਲਮੈਨ।
ਜੈਂਟਲਮੈਨ
ਨਹੀਂ ਮਾਮਾ ਉਹ ਆਪਣਾ ਵਾਲ ਝੜ ਗਏ ਮਾਮੇ ਦੇ ਸਿਰ ਤੇ, ਉਹ ਵੀ ਉਹਦੇ ਪਰ ਹੱਥ ਗੰਜੇ।
ਚੱਕ ਲੈ।
ਮਾਮੂ ਜਿਹੜਾ ਗੰਜਾ ਹੁੰਦਾ ਕਹਿੰਦੇ ਪੈਸੇ ਬਹੁਤ ਹੁੰਦੇ ਆ ਉਹਦੇ ਕੋਲ।
ਬਹੁਤ ਕੰਗਾਲੀ ਛਾਈ ਪਈ।
ਹੂੰ
ਗਾਲੀ ਚਾਹੀਦੀ ਹੈ, ਪੈਸਿਆਂ ਦੀ ਗਾਲੀ ਚਾਹੀਦੀ ਹੈ।
ਵਾਲਾਂ ਦੇ ਨਾਲ ਨਾਲ ਪੈਸੇ ਵੀ ਚਲੇ ਗਏ।
ਹਾਂ,
ਇਹ ਵੀ ਸਿਰੀ ਲਾਤੀ ਉਹ।
ਉਹ ਚੱਲ ਕੋਈ ਨਹੀਂ, ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ, ਕੋਈ ਚੱਕਰ ਨਹੀਂ ਹੈਗਾ।
ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ। ਹਾਂ।
ਬਸ ਦੇਹ ਚ ਆਪਣੀ ਚ ਸਲਾਮਤੀ ਰਹੇ ਸਾਰੇ ਘਰ ਦੀ।
ਆ ਲੈ ਆਪਣਾ ਪੱਤਾ ਵੀ ਜੇਬ 'ਚ ਪਾ ਹੀ ਲਓ ਤੁਸੀਂ,
ਹਾਂ।
ਆ ਦਵਾਈਆਂ ਨਾਲ ਚੱਲਦੀਆਂ ਸ਼ੂਗਰ ਵਾਲੀਆਂ, ਮਹਾਰਾਜ ਭਾਈ ਸਾਹਿਬ ਨੂੰ ਬਚਾ ਕੇ।
ਠੀਕ ਹੈ, ਦਵਾਈ ਵਾਲਾ। ਮਾਮੇ ਤੇ ਮੈਨੂੰ ਵੀ ਲੱਗ ਗਈ ਸ਼ੂਗਰ। ਹਾਂ ਬਸ।
ਹਾਂ,
ਵੈਸੇ ਜੇਕਰ ਇਹ ਕਹਿੰਦੇ ਖੂਨ ਚ ਹੁੰਦੀ ਹੈ, ਗਾਹਾਂ ਤੇ ਗਾਹਾਂ ਮਿਲੀ ਜਾਂਦੀ ਹੈ, ਵੀ ਪਤਾ ਨਹੀਂ ਹੁਣ।
ਪਤਾ ਨਹੀਂ। ਮੈਨੂੰ ਵੀ ਆਈ ਕਹਿੰਦੇ ਡਾਕਟਰ, ਕਹਿੰਦੇ ਤੁਹਾਡੇ ਘਰ ਕਿਹਨੂੰ ਸ਼ੂਗਰ? ਮੈਂ ਕਿਹਾ ਕਿਸੇ ਨੂੰ ਵੀ ਨਹੀਂ।
ਕਿਉਂ ਨਰਿੰਜਨ ਮਾਮੇ ਨੂੰ ਹੈ ਨਹੀਂ ਸੀ?
ਉਹਨੂੰ ਥੀ ਨਾ, ਪਰ ਪਾਪੇ ਨੂੰ ਤਾਂ ਥੀ
ਹਾਂ, ਪਾਪੇ ਨੂੰ ਨਹੀਂ ਸੀ। ਹਾਂ, ਇਹ ਗੱਲ ਹੈਗੀ ਹੈ।
ਹਾਂ ਹਾਂ
ਨਾ, ਬੀਬੀ ਨੂੰ ਥੀ।
ਨਾ ਬੀਬੀ ਨੂੰ ਤੇ ਸ਼ਾਇਦ ਤੁਹਾਡੇ ਦਾਦੇ ਨੂੰ ਹੋ ਸਕਦੀ ਹੈ, ਪਰ ਜਦ ਇਲਾਜ ਨਹੀਂ, ਜਦ ਪਤਾ ਹੀ ਨਹੀਂ ਤਾਂ ਹੈਗਾ ਵੀ
ਹਾਂ,
ਹਾਂ
ਜਾਂ ਟੈਸਟ ਨਹੀਂ ਤੇ ਹੁੰਦੇ,
ਸ਼ੂਗਰ ਕਿਆ ਹੁੰਦੀ ਹੈ। ਖਬਰੇ ਹੋਵੇ ਉਹਨੂੰ, ਹੋ ਸਕਦਾ, ਕੋਈ ਬੜੀ ਗੱਲ ਨਹੀਂ।
ਇਹ ਵੀ ਗੱਲ ਹੋ ਸਕਦੀ ਕਿ
ਹਾਂ, ਉਹ ਲੇਡੀ ਕਹਿੰਦੀ ਵੀ ਤभी ਆਂਦੀ ਅੱਗੇ ਸੱਗੇ ਹੈ ਨਾ।
ਹਾਂ
ਇਹ ਵੀ ਹੋ ਸਕਦਾ ਵੀ ਨਾਨੀ ਦੇ ਬਾਪੂ ਨੂੰ ਹੋਵੇਗਾ। ਹਾਂ, ਵੀ ਜਿਹੜੀ ਸਾਡੀ ਨਾਨੀ ਸੀ, ਤੁਹਾਡੀ ਮੰਮੀ ਸੀ ਤੇ ਬਾਪੂ ਨੂੰ ਵੀ ਹੋ ਸਕਦੀ ਹੈਗਾ।
ਉੱਧਰ ਦੇ
ਹਾਂ ਹਾਂ
ਤੁਹਾਡੇ ਨਾਨਾ ਜੀ ਨੂੰ, ਜਿਹੜੀ ਕਹਿਣ ਦਾ ਭਾਵ ਤੁਹਾਡੇ ਨਾਨਾ ਜੀ ਨੂੰ ਮਾਮੂ,
ਅੱਛਾ।
ਹਾਂ, ਮਾਮੂ ਤੂੰ ਆਪਣੇ ਨਾਨੇ ਨੂੰ ਮਿਲਿਆ ਤਾਂ ਕਦੇ ਕਿ ਨਹੀਂ?
ਹਾਂ ਤੁਹਾਡੇ ਨਾਨੇ ਨੂੰ ਹੋ ਸਕਦਾ।
ਨਹੀਂ, ਮਾਮਾ ਦੇਖਿਆ ਹੋਗਾ, ਨਾਨਾ ਨਹੀਂ,
ਚਲੋ ਜੀ, ਮਾਮਾ ਦੇਖਿਆ ਵਾ ਨਾ।
ਠੀਕ ਹੈ।
ਹੂੰ,
ਨਾਨੀ ਵੀ ਨਹੀਂ।
ਨਾਨੀ ਵੀ ਨਹੀਂ ਦੇਖੀ ਹੈਗੀ।
ਨਾਨਾ ਨਹੀਂ।
ਚਲੋ ਉਹ ਵੀ ਗੱਲ ਵੱਖ ਹੈ। ਸੁਖਵੀਰ ਕੌਰ ਲੱਗੀ ਵੀ ਪ੍ਰਸ਼ਾਦਾ ਛਕਣ, ਖੁਸ਼ਬੂ ਠਾਲੀ ਪਈ ਆ, ਲੈ ਕੇ ਆਏ ਤੇ ਉੱਦਣ ਇੱਕ ਸਮਗਰੀ ਵਾਲੀ ਉਹ ਧੂਫ, ਧੂਫਾਂ ਲਾਉਣ ਨੂੰ, ਤੇ ਇਹਦੇ ਵਿੱਚ ਤੇ ਖੁਸ਼ਬੂ ਸਾਰੇ ਪਾਸੇ ਫੈਲੀ ਪਈ ਆ, ਖੋਲ ਕੇ ਦੇਖਿਆ ਤਾਂ ਹੁਣ ਇਹ। ਉਹ ਹਾਂਜੀ ਪੁੱਤਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਬੁਲਾ ਦਿਓ ਜੀ। ਹਾਂ ਚੱਲੋ, ਮੈਂ ਨਹੀਂ ਲੈ ਕੇ ਜਾਣੀ।
ਜਾਣਾ ਹੈ। ਨਾਤੀ ਨਹੀਂ ਨੂਤੀ।
ਮਿਲੋ ਜੀ ਸੁਖਵੀਰ ਕੌਰ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਨੂੰ ਐਂ ਦੱਸ, ਕੱਦੂ ਦਾ ਟੇਸਟ ਦੱਸ ਪਹਿਲਾਂ।
ਟੇਸਟ ਜਿਹੜੀ ਚੀਜ਼ ਨੂੰ ਤੁਸੀਂ ਹੱਥ ਲਾ ਦੋ ਉਹੀ ਵਧੀਆ ਹੋ ਜਾਂਦੀ ਆ।
ਫਿਰ ਤੁਸੀਂ ਕਿਆ ਜਲੂਸ ਕੱਢਿਆ ਤੇ ਰਾਤ ਨਾ ਰੋਟੀ ਮੈਂ ਖਾਧੀ, ਨਾ ਮਾਮੇ ਨੇ ਸਵਾਰ ਕੇ ਖਾਧੀ ਰਾਤ ਰੋਟੀ।
ਸਾਨੂੰ ਤਾਂ ਜੀ ਦੇਖੋ ਅਸੀਂ ਕੁਛ ਨਹੀਂ ਆਉਂਦਾ, ਸਾਨੂੰ ਕੁਛ ਨਹੀਂ ਆਉਂਦਾ ਹੈਗਾ, ਸਾਨੂੰ ਕੁਛ ਨਹੀਂ ਆਉਂਦਾ ਕੰਮ ਕਾਰ।
ਪਰ ਚਲੋ ਇੰਨਾ ਕਿ ਵੀ ਮਾਮੇ ਨੂੰ ਮੈਂ ਬਾਹਰ ਖਿਲਾ ਲਿਆ ਤਾਂ ਕੁਛ ਜਿਹਦੇ ਕਰਕੇ ਮੁਸਕ ਨਹੀਂ ਆਉਂਦਾ। ਫਿਰ ਹੁਣ ਵੀ ਤਾਂ ਦੇਖਦਾ ਨਾ, ਤੜਕਾ ਲਾ ਕੇ ਜਦ ਬਣਾਈ ਹੈ, ਝੱਟ ਹੋ ਗਈ ਅੰਦਰ ਕਿ ਨਹੀਂ ਹੈ, ਦੱਸ ਮੈਨੂੰ ਸਾਰੀ ਸਾਰੀ ਉਹ।
ਬਸ ਕਿਆ ਕਰੀਏ ਜੀ, ਅਸੀਂ ਤਾਂ ਤੁਹਾਡੇ ਹੁਕਮ ਦੇ ਗੁਲਾਮ ਆ।
ਆਹ ਕਿਆ ਗੱਲ ਹੈ ਵੀ ਕਿੱਧਰ ਜਾਂਦੀ ਗੱਲ ਇਹ ਸੰਦੀਪ ਕੁਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਗੱਲ 'ਚ ਨਹੀਂ ਬੋਲਦੀ।
ਕਿੱਦਣ ਤੇ ਚੱਲ ਹੁਣ ਇਹ ਵੀਡੀਓ ਵਿੱਚ ਅੱਜ ਰਿਕਾਰਡ ਹੋ ਗਿਆ ਜੀ ਵੀ ਸੰਦੀਪ ਨੇ ਸਾਡੀ ਗੱਲ ਦੇ ਵਿੱਚ ਬੋਲਣਾ ਕਰਤਾ ਬੰਦ।
ਨਹੀਂ ਪਤਾ ਕਿਆ ਚੱਕਰ ਹੋਇਆ ਪਤਾ ਕਿਆ ਚੱਕਰ ਤਾ?
ਨਹੀਂ, ਐ ਨਹੀਂ ਵੀ ਮੈਂ ਜਠਾਣੀ ਤੇ ਅਤਿਆਚਾਰ ਹੁਣ ਮੈਂ ਬੋਲਾਂ ਨਾ, ਐ ਤਾਂ ਮੈਂ ਬੋਲੂੰਗੀ।
ਹਾਂ।
ਅੱਛਾ ਬੱਲਾ, ਜਠਾਣੀ ਤੇ ਅਤਿਆਚਾਰ ਕਰਨ ਵਾਲਾ ਨੇਤਰ ਹੈ।
ਨਹੀਂ ਹੈ ਨਾ ਵੀ ਦੀਦੀ, ਐ ਤਾਂ ਮੈਂ ਬੋਲੂਗੀ। ਮੈਂ ਉਹ ਤੁਹਾਡੀ ਹੁਣ ਮਾਲਕ ਦੀ ਵੀ 100 ਗੱਲ ਹੁੰਦੀ ਆ। ਦੇਖ ਗੱਲ 'ਚ ਨਹੀਂ ਨਾ ਮੈਂ ਦਖਲ ਅੰਦਾਜ਼ੀ ਦੇ।
ਹਾਂ, ਵੈਸੇ ਇੱਕ ਗੱਲ ਮੈਨੂੰ ਪਤਾ ਤੁਹਾਡਾ, ਪਤਾ ਕਿਆ ਗਲਤੀ ਐ ਕਹਿ ਕੇ ਤੁਸੀਂ ਮੈਨੂੰ ਚੜਾਉਣਾ ਤਾਂ ਗੁੱਸਾ, ਇਸ ਕਰਕੇ ਮੈਂ ਪਹਿਲਾਂ ਹੀ ਤੁਹਾਨੂੰ ਕਹਿ ਦਿੱਤਾ ਵੀ ਅਸੀਂ ਤੁਹਾਡੇ ਹੁਕਮ ਦੇ ਗੁਲਾਮ ਆ ਜੀ।
ਹੂੰ ਹੂੰ
ਗੱਲ ਖਤਮ ਹੋ ਗਈ ਉੱਥੇ ਉਹ।
ਨਹੀਂ ਮੈਨੂੰ ਗੁੱਸਾ ਕਾਹਤੇ ਚੜਾਉਂਦਾ ਤੂੰ?
ਹਾਂ, ਗੁੱਸਾ।
ਤੈਨੂੰ ਇਹ ਰਿਐਲਿਟੀ ਹੈ ਵੀ ਰਾਤ ਵਾਲੇ ਕੱਦੂ 'ਚ ਤੇ ਹੁਣ ਵਾਲੇ ਕੱਦੂ 'ਚ ਕਿੰਨਾ ਕੁ ਫਰਕ ਹੈ?
ਮੈਂ ਉਹੀ ਤਾਂ ਕਹਿ ਤੁਹਾਨੂੰ ਤਾਂ ਜੀ ਬਹੁਤ ਕੁਛ ਆਉਂਦਾ।
ਨਾ ਦੇਖ ਲੈ, ਆਪ ਪੀਣੀਆਂ ਲੱਸੀਆਂ, ਸਾਨੂੰ ਦੇਣੇ ਪਾਣੀ।
ਕਿਆ ਗੱਲ, ਤੁਸੀਂ ਨਹੀਂ ਪੀਤਾ?
ਬਾਅਦ ਵਿੱਚ ਰੋਟੀ ਖਾਣ ਤੋਂ ਬਾਅਦ ਵਿੱਚ ਲਿਆ ਕੇ ਦਿੱਤਾ ਗਲਾਸ ਤੱਕ।
ਆਏ ਨਾ ਜਾਣ ਕੇ ਗੁੱਸਾ ਨਹੀਂ ਦਵਾਈਦਾ ਹੁੰਦਾ, ਤੁਹਾਨੂੰ ਮੈਂ ਦੱਸਾਂ। ਮੈਨੂੰ ਨਹੀਂ ਆਉਂਦੇ ਹੈਗੇ ਇੱਕ ਤੁਹਾਡੀ ਚ ਦੋ ਪੇਟ ਕਰਨੇ।
ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਜਦ ਮੈਂ ਲੱਸੀ ਮੰਗੀ, ਕਹਿੰਦੀ ਜੀ ਭੋਗ ਲੱਗਣਾ ਹੈ ਜੀ, ਹਾਲੇ ਤੱਕ ਕਹਿੰਦੀ ਭੋਗ ਲਾਉਣਾ ਚਾਹੀਦਾ
ਜਦ ਦੇਖ ਲਾ, ਮੈਂ ਤਾਂ ਗਲਾਸ ਬੜਾ ਪੀਤਾ ਤਾ।
ਇਹ ਦੀਦੀ ਇਹ ਆਪਣੇ ਹੱਥ ਦੀ ਕੋਈ ਚੀਜ਼ ਨੂੰ ਕਹਿੰਦੇ ਆ ਵੀ ਅਸੀਂ ਤੁਹਾਡੇ ਹੱਥ ਦੀ ਚੀਜ਼ ਖਾਣੀ।
ਦਿੱਤਾ। ਸੁਖਵੀਰ, ਰੋਟੀ ਖਾਣ ਤੇ ਬਾਅਦ ਵਿੱਚ ਜਦ ਮੈਂ ਪੱਗ ਲੱਗਿਆ ਬੰਨਣ, ਜਦ ਦਿੱਤੀ ਨਾ ਤਾਂ ਮੈਨੂੰ ਲੱਸੀ।
ਮਿਲੇਗਾ ਹੀ ਨਾ ਜਦ ਮਿਲਦੀ ਮਰਜ਼ੀ ਮਿਲੀ ਚੀਜ਼।
ਪਹਿਲਾਂ ਤਾਂ ਮੈਂ ਆਪਣੇ ਪੀਣ ਤੋਂ ਪਹਿਲਾਂ ਤੁਹਾਨੂੰ ਦੇਤੀ।
ਠੀਕ ਹੈ, ਚਲ ਹੁਣ ਆਏਂ ਗੱਲ, 10 ਦਿਨ ਤੈਨੂੰ ਭੁੱਖੀ ਰੱਖ ਕੇ 11ਵੇਂ ਦਿਨ ਕਹਿਣਾ ਰੋਟੀ ਮਿਲ ਤਾਂ ਗਈ ਨਾ ਤੈਨੂੰ।
ਅਸੀਂ ਤਾਂ ਆਪਣੇ ਰੁੱਖੀ ਮਿੱਸੀ ਖਾਣੇ ਵਾਲੇ ਹਾਂ, ਉਹਦੇ ਵਰਗਾ ਨਸ਼ਾ ਨਹੀਂ ਹੈਗਾ ਕੋਈ ਵੀ।
ਖਾਣੇ ਵਾਲੇ ਅੱਛੇ ਆਏ ਹਾਏ,
ਹਾਂ, ਉਹਦੇ
ਮੈਂ ਦੇਖਾਂ ਤਾਂ ਸਬਜ਼ੀ।
ਇਹ ਲੈ ਆਹ ਦੱਸੋ ਆਹ ਦੇਖ, ਇਹ ਦੇਖੋ ਗੱਲ ਏਦਾਂ, ਜਿੰਨੀ ਕੁ ਮੇਰੀ ਕੁੱਤਿਆਣੀ ਖੋਲੀ, ਹੁਣ ਤਾਂ ਮੈਂ ਤੜਕਾ ਲਾਉਂਦਾ ਨਹੀਂ ਖਾਣ ਦਾ।
ਤੁਸੀਂ ਪੀਜ਼ੇ ਬਰਗਰ ਖਾਂਦੇ ਆ, ਖਾ ਦਿੰਦੇ ਆ, ਸਾਡੇ ਜ਼ਰੂਰ ਨਹੀਂ ਖਾਣਾ। ਕੁੱਤੇ ਵਾਲੇ ਦੀ ਕਿਆ ਗੱਲ ਆ?
ਨਹੀਂ, ਸੱਚੀ ਬਹੁਤ ਸਵਾਦ।
ਮੈਂ ਤਾਂ ਕਹਿਣਾ ਨਹੀਂ ਹੈਗਾ ਮਾੜਾ,
Thank you, thank you.
ਆ ਲੈ।
ਮੈਂ ਤਾਂ ਮਾੜੀ ਚੀਜ਼ ਕਹੀ ਹੋ ਨਹੀਂ।
ਹੋ ਗਈ, ਮੈਂ ਵੀਡੀਓ ਬਣਾਉਣ ਲੱਗੀ।
ਹਾਂ ਅੱਛਾ ਠੀਕ ਹੈ ਜੀ। ਚਲ ਨਹੀਂ ਕਹਿਣ, ਨਹੀਂ ਦੇਣਾ ਕ੍ਰੈਡਿਟ ਕਿਸੇ ਨੂੰ ਨਾ ਦੋ। ਜਾਂ ਤੁਸੀਂ ਤਾਂ ਇੱਕ ਬੁਰਕੀ ਲਾਈ ਜਦੋਂ ਤੂੰ ਨੇਤਰ ਨੇਤਰ ਤੇ ਹਾਂ ਹਾਏ ਓਏ ਇਹ ਤੂੰ ਜਿਉਂਦਾ ਰਹਿ, ਰੋਜ਼ ਤੜਕਾ ਲਾਇਆ ਕਰ, ਇੰਨੀ ਸਵਾਦ ਸਬਜ਼ੀ, ਬੰਦੇ ਨੂੰ ਪੰਪ ਦਾ ਭੁੱਖਾ ਹੈ।
ਰੋਜ਼ ਲਾ ਦੂੰਗੇ ਤੁਸੀਂ, ਰੋਜ਼ ਲਾ ਦੂੰਗੇ ਤੁਸੀਂ।
ਲੈ ਕਰ ਲੋ ਕਿਹਨੂੰ ਭਾਂਡਾ।
ਬਾਈ ਵੀਰ ਜੀ, ਤੁਸੀਂ ਬਹੁਤ ਵਧੀਆ ਸਬਜ਼ੀ ਲੈ, ਮੈਂ ਇੱਕ ਮੁਰਗੀ ਖਾਧੀ ਆ,
ਨਹੀਂ, ਗੱਲ ਕਰੋ।
ਹਾਂ
ਹੁਣ ਤੜਕਾ ਤੁਸੀਂ ਲਾ ਦਿਓ।
ਜਦ ਹੁਣ ਮੈਂ ਐਡੀ ਬੜੀ ਕਹਿਤੀ ਗੱਲ
ਔਰ ਤੈਨੂੰ ਇੱਕ ਗੱਲ ਦੱਸਾਂ, ਸਬਜ਼ੀ ਤੈਨੂੰ ਚੱਕਣੀ ਪੈਣੀ ਹੈ ਇੱਥੇ ਤੇ, ਜਿਹੜੀ ਸਬਜ਼ੀ ਹੁਣ ਪਈ ਆ ਬਗੈਰ ਤੜਕੇ ਵਾਲੀ ਪਈ ਆ, ਤੈਨੂੰ ਨਹੀਂ ਮਿਲਣੀ ਉਹ ਤੜਕੇ ਵਾਲੀ। ਗਾਇਬ ਕਰ ਲੈ ਫਿਰ ਗਾਇਬ।
ਨਹੀਂ, ਜਦ ਮੈਂ ਆਇਓ ਕਹਿਤਾ ਵੀ ਜੀ ਅਸੀਂ ਤੁਹਾਡੇ ਹੁਕਮ ਦੇ ਗੁਲਾਮ ਆ।
ਅੱਛਾ, ਹੁਕਮ ਦੇ ਗੁਲਾਮ।
ਹੈਂ, ਜਾ
ਹਾਂ
ਸਾਰੀ ਸਬਜ਼ੀ ਤੜਕੇ ਆਈ, ਕੱਲੀ ਉਹ ਲੈ ਆਈ।
ਕੇ ਦੇਖ ਲੈ,
ਹਾਂ
ਜਾ ਕੇ ਦੇਖ ਲੈ, ਬਾਅਦ ਵਿੱਚ ਗੱਲ ਕਰੀ, ਕਹੇ ਤੇ ਜਦੇ ਭੱਜ ਜਾਂਦੀ ਆ।
ਜੇ ਨਾ ਹੋਈ ਅੱਗੇ ਅੱਗੇ ਸਾਗ ਬਾਈ ਸਾਰਾ ਖਾ ਜਾਂਦੀ ਆ।
ਜਨਾਨੀ, ਮੈਂ ਗੱਲ ਜਿਹੜੀ ਕਹਿੰਦਾ ਤੂੰ ਦੇਖ ਕੇ ਪਹਿਲਾਂ ਜਾ ਕੇ ਜਾ।
ਮੇਰੀ ਗੱਲ ਸੁਣ, ਸਬਜ਼ੀ ਹੈਗੀ ਤੀ ਤੜਕੇ ਵਾਲੀ ਥੋੜੀ ਜੀ, ਤੜਕੇ ਗੱਲ ਸੁਣੋ, ਤੜਕੇ ਵਾਲੀ ਹੈਗੀ ਤੀ ਸਬਜ਼ੀ ਥੋੜੀ ਜੀ, ਠੀਕ ਆ।
ਜਾਂ ਮੇਰੀ ਗੱਲ
ਉਹਦੇ ਵਿੱਚ ਇਹਨੇ ਥੂੜੀ ਲਾਤੀ।
ਹਾਂ, ਮੈਂ ਵਿੱਚ ਦੂਈ ਰਲਾ।
ਸਵਾਹ ਖੇ ਕਰਤਾ ਫਿਰ ਤਾਂ ਫਿਰ ਨਹੀਂ ਸਵਾਦ ਹੈਗੀ ਇਹ।
ਇਹ ਨਹੀਂ ਹੈਗਾ, ਇਹ ਨਹੀਂ ਹੈਗਾ ਮੈਂ ਤੇਰੇ ਜੋਗੀ ਰੱਖੀ, ਮੈਂ ਖੁਦ ਵੀ ਉਹੀ ਪਾ ਕੇ ਲਿਆਈ ਆ।
ਫੇਰ ਕਾਹਦੀ ਸਵਾਦ ਆ ਮੈਨੂੰ ਸਾਰੀ ਬਾਬਾ ਨੇ ਕੇ ਫੇਰ ਵੀ ਬੋਲ।
ਮੈਨੂੰ ਤਾਂ ਫੇਰ ਵੀ ਸਵਾਦ ਲੱਗੀ।
ਉਹ ਫਿਰ ਤਾਂ ਹੀ ਸੁਖਬੀਰ ਨੇ ਮੈਨੂੰ ਕਮੈਂਟ ਨਹੀਂ ਦਿੱਤਾ, ਮੈਨੂੰ ਸੁਖਬੀਰ ਨੇ ਤਾਂ ਹੀ ਕਮੈਂਟ ਨਹੀਂ ਕੀਤਾ ਹੈਗਾ, ਇਹਨੂੰ ਸਵਾਦ ਨਹੀਂ ਲੱਗਦੀ ਸਬਜ਼ੀ। ਜੇ ਤਾਂ ਪੂਰੀ ਉਹਦੇ ਵਾਲੀ ਖਾਂਦੀ ਫੇਰ ਗੱਲ ਕਰਦੀ।
ਜੇ ਤਾਂ ਤੁਸੀਂ ਸਾਨੂੰ ਜ਼ਹਿਰ ਵੀ ਦੇ ਦੋਗੇ, ਅਸੀਂ ਤਾਂ ਤੁਹਾਡੇ ਹੱਥ ਦੀ ਜ਼ਹਿਰ ਵੀ ਖਾ ਲੂੰਗੇ।
ਹਾਂ ਕਰ ਲੋ ਕੀ ਨੂੰ ਪੜਨਾ
ਇਹ ਅੱਜ ਜ਼ਹਿਰ ਖਾਣ ਨੂੰ ਵੀ ਤਿਆਰ ਹੋ ਗਈ। ਹਾਂ, ਮੈਂ ਚੁੰਨੀ
ਕਿਆ
ਅੱਜ ਨਾ ਇਹ ਆਪਣੀ ਚੁੰਨੀ ਦੇ ਮਗਰ ਪਈ ਪਈ ਉਹਦੇ ਨਾਲ ਸਵੇਰ ਦੀ, ਹਾਏ ਮੇਰੀ ਚੁੰਨੀ, ਹਾਏ ਮੇਰੀ ਚੁੰਨੀ।
ਨਹੀਂ, ਹਾਂ ਦੇਖ ਲੋ, ਹਾਂ ਦੇ
ਉਹ ਤਾਂ ਗੱਲ ਤਾਂ ਸੁਣ, ਉਹ ਅੱਜ ਕੱਢੀ ਉਹਦਾ ਮੋਗਾ ਵੀ ਨਿਕਲ ਗਿਆ।
ਹਾਂ,
ਅਬ ਆਪਣੇ ਮੇਰੇ ਨਾਲ ਲਾ ਦੇਣੀ ਹੈ, ਇਹਨੇ ਕਹਿਣਾ ਮੈਨੂੰ ਨਵੀਂ ਲਿਆ ਬਸ।
ਇਹ ਕੋਈ ਗੱਲ ਹੈ, ਤੁਹਾਡੀ ਨਹੀਂ ਗੱਲ ਮੁੱਕੜੀ। ਮੈਂ ਤਾਂ ਚੱਲਿਆ ਮਾਮੇ ਨੂੰ ਲੈ ਕੇ ਆਪਣਾ। ਹਾਂ
ਮੈਂ ਜਿਹੜੀਆਂ ਦੀਦੀ ਨੂੰ ਚੁੰਨੀਆਂ ਲੈ ਕੇ ਆਉਂਦੀਆਂ ਨਵੀਆਂ, ਉਹ ਚੁੰਨੀਆਂ ਗਈਆਂ ਕਿੱਥੇ, ਉਹ ਪੁੱਛਦੀ ਆ ਮੈਂ।
ਮੈਂ ਉਹ ਦੱਸ ਭਾਈ ਕਿੱਥੇ ਗਈਆਂ, ਤੂੰ ਦੱਸ, ਤੂੰ ਆਪਣੀ ਭਰਜਾਈ ਨੂੰ ਦੇਖੇ ਕਿ ਮੰਮੀ ਨੂੰ ਦੇਖੇ, ਕਿਹਨੂੰ ਦੇਖੇ, ਦੱਸ ਪਹਿਲਾਂ।
ਉਹ ਯਾਰ ਮੈਡਮ ਤੇ
ਕਿਸੇ ਨੂੰ ਨਹੀਂ ਦਿੰਦੀ, ਬੈਠਾਂ ਦੀ ਖੂੰਜਿਆਂ 'ਚ ਠੋਕੀ ਜਾਂਦੀ ਆ ਉਹਨਾਂ ਨੂੰ।
ਹਾਂ ਅੱਛਾ,
ਨਹੀਂ, ਮਾੜਾ ਮੋਟਾ ਦਾਨ ਵੀ ਕਰਨਾ ਹੁੰਦਾ।
ਦਾਜ ਜਮਾ ਲੱਗੀ ਵੀ ਕਰਨ
ਦਾਨ ਦਾਨ ਦਾਨ
ਅੱਛਾ ਜੀ, ਇਹ ਦਾਨੀ ਹੋ ਗਏ ਜੀ, ਬਾਬੇ ਨਾਨਕ ਨੇ ਬਹੁਤ ਕੁਝ ਦੇ ਦਿੱਤਾ ਇਹਨਾਂ ਨੂੰ। ਐਸੇ ਮੈਨੂੰ ਮੰਗਤਾ, ਮੈਨੂੰ ਠੂਠੇ ਜੋਗਾ ਬਣਾ ਦੇ ਵੀ ਠੂਠੇ ਲੈ ਕੇ ਮੈਂ ਘੁੰਮਦਾ ਰਹਾਂ, ਤੁਸੀਂ ਕਰਿਓ ਦਾਨ।
ਅਸੀਂ ਨੀ ਦਾਨ ਕਰਦੇ, ਸਾਡੇ ਤਾਂ ਗੱਦੀਆਂ ਲਾ ਦੋ।
ਫੇਰ ਜੇ ਮੈਂ ਇੰਨਾ ਅਮੀਰ ਹੁੰਦਾ, ਮੈਂ ਤੁਹਾਡੇ ਗੱਦੀਆਂ ਲਵਾ ਦਿੰਦਾ, ਤੁਹਾਡੇ ਸੀਸੇ ਲਵਾ ਦਿੰਦਾ, ਤੁਹਾਡੀਆਂ ਅਲਮਾਰੀਆਂ ਲਵਾ ਦਿੰਦਾ, ਅੰਦਰ ਠੀਕ ਕਰਵਾ ਦਿੰਦਾ।
ਬਾਈ ਮੇਰੀ ਗੱਲ ਸੁਣੋ,
ਮੈਂ ਹੈ ਗਰੀਬ ਬੰਦਾ, ਦੱਸ ਮੈਂ ਕਰਾਂ ਕਿਆ?
ਮੇਰੀ ਗੱਲ ਸੁਣੋ, ਅੱਜ ਮੇਰਾ ਕੋਈ ਮੂਡ ਨਹੀਂ ਹੈਗਾ ਵੀ ਮੈਂ ਤੁਹਾਡੇ ਨਾਲ ਲੜਾਈ ਪਾਵਾਂ।
ਹਾਂ, ਲੜਨੇ ਦਾ। ਚੰਗਾ, ਓਕੇ ਬਾਏ, ਟਾਟਾ। ਮੈਂ ਚਾਹੁੰਦਾ ਵੀ ਨਹੀਂ ਹੈਗਾ ਤੂੰ ਤੈਨੂੰ ਕਲੇਸ਼ ਕਰਕੇ ਤੋਰੇ ਘਰ ਤੇ। ਮਾਮਾ ਚੱਲੀਏ ਫਿਰ ਅੜੀ?
ਹਾਂ ਜੀ।
ਚਲੋ ਫਿਰ ਚੱਲੀਏ। ਲਓ ਜੀ, ਜੁੱਤੀਆਂ ਵਾਲੀ ਦੁਕਾਨ ਤੇ ਪਹੁੰਚ ਗਏ ਜੀ ਆਪਾਂ। ਹਾਲ ਬਾਈ ਦੀ ਹਾਲ ਸੈਟਿੰਗ ਨਹੀਂ ਹੋਈ ਹੈਗੀ ਪ੍ਰੋਪਰ, ਤੇ ਮਾਮੇ ਨੂੰ ਆਪਾਂ ਨੇ ਸ਼ੂਜ਼ ਪਾਉਣੇ ਆ, ਦੇਖਦੇ ਹਾਂ ਮਾਮੇ ਦੀ ਪਸੰਦ ਕਿਹੜੀ ਹੈ। ਮਾਮੇ ਦੀ ਚੁਆਇਸ ਦੇਖਦੇ ਹਾਂ ਅੱਜ ਕਿਹੋ ਜਿਹੀ ਆ, ਗਰਗਾਬੀ ਲੈਣੀ ਇਹਨੇ, ਕਿਹੜੀ ਲੈਣੀ ਹੈ, ਕਿੱਦਾਂ ਕਰਨਾ।
ਇੱਕ ਤਾਂ
ਚੱਲਣੀ ਤਾਂ ਮਾਮੇ ਸਾਲ ਕੇ ਹੁੰਦੀ ਹੈ।
ਹਾਂ, ਨਹੀਂ ਨਹੀਂ, ਮੇਰੇ ਕੋਲ ਤਾਂ ਹੈਗੇ, ਮੈਂ ਸੈਂਡਲ ਲਿਆ ਸੀ ਚੰਬੇ ਤੇ।
ਅੱਛਾ, ਚੰਬੇ ਵਾਲੇ ਸੈਂਡਲ ਤੇਰੇ ਕੋਲ ਹੈਗੇ ਆ ਨਾ?
ਉਹ ਨਾ ਕਰਦੇ ਬੰਦੇ, ਕਹਿੰਦੇ ਸ਼ੂਗਰ ਵਾਲੇ ਬੰਦੇ ਨੂੰ ਪਹਿਨਣੇ ਨਹੀਂ ਪੈਂਦੇ ਬਈ।
ਕਿਆ ਚੀਜ਼?
ਸ਼ੂਗਰ ਵਾਲੇ ਬੰਦੇ ਨੂੰ ਨਹੀਂ ਪਹਿਨਣੇ ਚਮੜੇ ਦੀ।
ਹਾਂ, ਘੱਟ ਹੈ ਥੋੜ੍ਹੀ ਜਿਹੀ। ਹਾਂ,
ਉਹ ਚਮੜੇ ਦੇ ਸਾਰੇ।
ਦੇਖਦੇ ਹਾਂ ਹੁਣ ਕਿਆ ਦਿਖਾਉਂਦੇ ਤੈਨੂੰ ਭਾਈ। ਲੈ ਬਈ, ਆਹ ਦੇਖ ਮਾਮੇ ਪਾ ਕੇ ਮੜ ਜਾ ਇੱਕ, ਉਹ ਲਓ, ਉਹ ਪਾ ਲਿਓ ਮੜ ਜਾ। ਉਹ ਖੜੇ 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 ਖੜੇ, ਉਹ ਦਿਓ ਜੀ ਲਿਫਾਫਾ ਦੇ ਦਿਓ ਨਾ ਤੁਸੀਂ ਕੋਈ।
ਜਰਾਬ ਪਾ ਕੇ ਚੈੱਕ ਕਰੋ। ਇਹ ਜਰਾਬ ਵੀ ਪਾਉਣੀ, ਜਰਾਬ ਪਾਈ।
ਜਰਾਬ ਮੈਂ ਖੋਲਤੀ ਤੁਹਾਡੇ ਕਿਸੇ ਦਿਨ ਨੇ, ਵੀ ਆਹ ਲਿਫਾਫਾ ਦੇ ਦਿਓ।
ਸਲੀਪਰ ਪਾਉਣਾ ਤਾਂ ਚੈੱਕ ਕਰੇ। ਚਲੋ ਜਰਾਬ ਵੀ ਪਾ ਲਓ, ਫਿਟਿੰਗ ਪਤਾ ਲੱਗ ਜਰਾਬ ਨਾਲ ਫਿਟਿੰਗ ਦਾ ਪਤਾ ਲੱਗ
ਜਰਾਬ, ਹਾਂ ਜਰਾਬ ਗੱਲ ਫਿਟਿੰਗ ਦਾ ਪਤਾ ਲੱਗ ਜਾਣਾ ਮਾਮੂ। ਠੀਕ ਹੈ ਮਾਮੂ ਯਾਰ, ਹੈਂ ਪੰਜਾ ਤੇ ਨਹੀਂ ਕੁੱਟਣੇ ਵਾਲਾ ਕੰਮ। ਨਾਲੇ ਇੱਕ ਹੋਰ ਚੀਜ਼ ਹੈ ਮਾਮੂ, ਹੁਣ ਮੈਂ ਵੀ ਬਹੁਤ ਘੋਲ ਕਰਦਾ ਫੀਤੇ ਫੂਤੇ ਜੇ ਬੰਨਣੇ ਤੇ, ਮੈਂ ਵੀ ਇਹੋ ਜਿਹੀ ਪਾਉਂਦਾ ਜ਼ਿਆਦਾਤਰ।
ਟਾਈਟ ਤਾਂ ਨਹੀਂ ਖੁੱਲੀ ਖੁੱਲੀ ਠੀਕ ਹੈ ਨਾ?
ਨਹੀਂ।
ਦੋਨੋਂ ਬਣ ਗਏ।
ਦੂਆ ਵੀ ਪਾ ਕੇ ਦੇਖ ਲਾ ਮਾਮੂ, ਹੁਣ ਨਵੇੜ ਕੰਮ ਕਰ ਲੈ, ਪਹਿਲਾ ਹੀ ਪੀਸ ਪਹਿਲਾਂ ਹੀ ਪਸੰਦ ਆ ਗਿਆ ਤੈਨੂੰ ਤਾਂ।
ਇਹ ਗਰਮੀ ਦੇ ਰੂਟੀਨ 'ਚ ਹੀ ਪਈ ਜਾਂਦੀ ਤੇ ਮੈਂ ਨਾਲ ਹੀ ਚੱਲੀ ਜਾਣੀ ਇਹਨੂੰ।
ਇਹ ਗੱਲ ਹੈਗੀ ਆ। ਹਾਂ ਹਾਂ ਮਾਮੂ, ਬਣ ਗਈ ਗੱਲਬਾਤ। ਬਸ ਮਾਮੂ ਇੱਕ ਚੱਕਰ ਪਤਾ ਕਿਆ ਹੁਣ, ਉੱਪਰ ਪੱਗ ਵੀ ਗੁੱਡ, ਕਮੀਜ਼ ਵੀ ਗੁੱਡ, ਜਿਹੜੀ ਵਿਚਾਲੇ ਪੈਂਟ ਹੈ
ਪੈਂਟ ਸ਼ਰਟ ਬਾਰੇ ਹੈ ਨਾ।
ਇਹ ਪੈਂਟ ਹੋਰ ਤਰ੍ਹਾਂ ਦੀ ਲੱਗਦੀ, ਥੱਲੇ ਉਹ ਵੀ ਗੁੱਡ ਆ। ਕੋਈ ਨਹੀਂ, ਚੱਲ ਕਰਦੇ ਆਂ ਇਹਦਾ ਵੀ ਹੀਲਾ ਕੋਈ।
ਇਹ ਠੀਕ ਹੈ ਨਾ?
ਮਾਮਾ ਭਾਈ ਥੋੜ੍ਹਾ ਜਿਹਾ ਕੁ ਜੋਸ਼ ਵਿੱਚ ਆ ਗਿਆ, ਕਹਿੰਦਾ ਭਾਣਜਿਆ ਤੈਂ ਕਹਿ ਤਾ ਮੈਨੂੰ ਵੀ ਪੈਂਟ ਖਰਾਬ, ਕਹਿੰਦਾ ਹੁਣ ਪੈਂਟ ਲਿੱਤੀ ਜਾਊਗੀ, ਕਹਿੰਦਾ ਮੈਨੂੰ ਦੁਕਾਨ ਪਰ ਲੈ ਕੇ ਜਾ ਕੇ ਦੇ ਪਰ। ਹੁਣ ਮੈਂ ਲਿਆਇਆ ਭਾਈ, ਹੁਣ ਮੈਂ ਗਾਹਾਂ ਨੂੰ ਸੋਚ ਸਮਝ ਕੇ ਬੋਲਿਆ ਕਰੂੰਗਾ। ਮਾਮਾ ਗੁੱਸਾ ਖਾ ਗਿਆ।
ਇਹ ਠੀਕ ਹੈ।
ਦਿਖਾਓ ਭਾਜੀ, ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਪੈਂਟ ਦਿਖਾਓ। ਤੁਹਾਡੀ ਬਾਂਹ ਨੂੰ ਕਿਆ ਹੋਇਆ ਪਹਿਲਾਂ ਮੈਨੂੰ ਇਹ ਦੱਸੋ। ਪਿਛਲੀ ਵਾਰ ਜਦੋਂ ਆਏ ਤੇ ਬਾਂਹ ਤਾਂ ਤੁਹਾਡੀ ਠੀਕ ਸੀਗੀ।
ਹਾਂਜੀ, ਉਹ ਸੱਟ ਵੱਜ ਗਈ ਸੀ 4-5 ਮਹੀਨੇ ਪਹਿਲਾਂ।
4-5 ਮਹੀਨੇ ਪਹਿਲਾਂ ਸੱਟ ਵੱਜ ਗਈ ਸੀ? ਹੈਂ?
ਫਿਰ
ਨਹੀਂ ਵੀ 4 2 ਮਹੀਨਾ, ਡੇਢ ਮਹੀਨਾ ਤਾਂ ਹੋ ਕੇ ਗਿਆ ਤੁਹਾਤੇ ਕੱਪੜੇ ਲੈ ਕੇ ਗਏ ਤੇ ਜਦ ਮੈਂ ਉਹ ਪ੍ਰਵਾਸੀਆਂ ਨੂੰ।
ਹਾਂਜੀ, ਉਹ ਉਸ ਟਾਈਮ ਫ੍ਰੈਕਚਰ ਆ ਗਿਆ ਤਾਂ ਪਲਾਸਟਰ ਕਰਾ ਕੇ ਕਰਵਾ ਲਈ ਦੀ ਸੈੱਟ।
ਅੱਛਾ।
ਫਿਰ ਉਹ ਮੂਵਮੈਂਟ ਪੂਰੀ ਹੈ ਨਹੀਂ ਸੀ, ਫਿਰ ਦੁਬਾਰਾ ਖਿਲਾ ਕੇ ਸੈੱਟ ਕਰਵਾਇਆ।
ਓਕੇ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਦੁਬਾਰੇ ਮਤਲਬ ਤੋੜਨੀ ਪਈ ਫਿਰ। ਓ ਹੋ ਹੋ, ਠੀਕ ਹੈ, ਠੀਕ ਹੈ।
ਆਪਰੇਸ਼ਨ ਹੋਇਆ ਹੁਣ 15 ਕੁ ਦਿਨ ਹੋਏ ਹਲੇ, ਹੁਣ ਮਹੀਨਾ ਕੁ ਹੋਰ ਤੰਗ ਹੋਊਗਾ।
ਲੈ ਆਹੀ ਵੈਰਾਈਟੀਆਂ ਹੋਰ ਨਹੀਂ ਹੈਗੀਆਂ ਭਾਜੀ ਤੁਹਾਡੇ ਕੋਲ?
ਫਾਰਮਲ ਪੈਂਟ ਵੀ ਦਿਖਾ ਦੇ।
ਇਹ ਤਾਂ ਹੋ ਗਈਆਂ ਜਿਹੇ ਜਿਹੀ ਇਹਨਾਂ ਨੇ ਪਾਈ ਹੋਈ ਹੈ ਨਾ।
ਹਾਂਜੀ, ਇਹ ਫਾਰਮਲ ਪੈਂਟ ਹੋ ਗਈ ਜਿੱਦਾਂ 32 ਕਮਰ 'ਚ।
ਅੱਛਾ।
ਕਲਰ ਦੇਖ ਲਓ ਇਹਦੇ ਵਿੱਚ।
30 32 ਕਮਰ ਚ ਹੈ।
ਮੈਂ ਜੀਨ ਜ਼ਿਆਦਾ ਚੱਲਦੀ ਅੱਜ ਕੱਲ੍ਹ। ਤੇ
ਉਹ ਨਹੀਂ, ਇਹ ਬਜ਼ੁਰਗ ਹੈ ਯਾਰ, ਹੁਣ ਇਹ ਮਾਮਾ ਸਾਡਾ ਥੋੜ੍ਹਾ ਜਿਹਾ ਕੋ।
ਕੋਈ ਨਾ, ਬਜ਼ੁਰਗ ਜੋਗੇ ਵੀ ਕਰ ਦਾਂਗੇ ਜੀ।
ਅੱਛਾ, ਚਲ ਹਾਂ ਵੀ ਰਹਿਣ ਦੋ ਰੇ, ਕਈ ਵਾਰ ਚਲੋ ਮੂਡ ਬਣ ਸਕਦਾ ਇਹਦੇ ਚ ਵੀ ਕੋਈ।
ਆਹ ਪੈਂਟ ਵੈਸੇ ਆ ਵੀ ਸੋਹਣੀ ਹੈ ਜੀ, ਸਿੰਪਲ ਪਾਉਣੀ ਹੈ ਤਾਂ।
ਅੱਛਾ।
ਤੇ ਬੱਤੀ ਵਾਲਾ ਖਾਨਾ ਹੈ ਨਹੀਂ ਕੰਮ ਔਰ ਇੱਕ ਵਾਰ ਇਹਨਾਂ 'ਚ।
ਅੱਛਾ।
ਦੇਖੋ ਤਾਂ ਅੰਕਲ।
ਮਾਮੇ 32 ਹੈ ਤੇਰਾ ਕਿ 31 ਹੈ, ਕਿੰਨਾ ਹੈ? ਮੈਨੂੰ 30 ਲੱਗੀ ਜਾਂਦਾ।
ਬਸ ਹਾਂ, ਬਸ ਪਹਿਲੇ ਸੀ 32 ਮੇਰੀ, ਹੁਣ ਤਾਂ 32 ਦੇ ਵੀ ਘੱਟ ਹੋ ਗਏ।
ਫਿਰ ਕਟਰਾਈ ਦੇ ਦੇਵਾਂ ਤੁਹਾਨੂੰ ਇਹਨਾਂ ਨੂੰ।
ਇਹ ਵੀ ਗੱਲ ਠੀਕ ਹੈ ਕਿ ਟਰਾਈ ਵੀ ਬੱਲਾ ਲੈ ਸਕਦੇ ਆ।
ਇਹ ਨਹੀਂ।
ਮਾਮੂ ਟਰਾਈ ਕਹਿੰਦੇ ਇਹ ਤਾਂ ਲੈਣ ਨੂੰ।
ਇੱਕ ਇਹ ਕਟਰਾਈ 'ਚ ਜੇ ਫਾਰਮਲ ਪੈਂਟ ਲੈਣੀ ਤਾਂ ਇਹ ਕਟਰਾਈ।
ਚਲੋ ਦੇਖਦੇ ਹਾਂ ਜੀ ਥੋੜ੍ਹੀ ਦੇਰ ਤੱਕ ਤੁਹਾਨੂੰ ਦੁਬਾਰੇ ਫੇਰ ਆਪਾਂ।
ਕੱਪੜੇ 'ਚ ਵੀ ਤਾਂ ਹੁੰਦੀ ਆ ਮੋਟੀਆਂ, ਮੋਟੇ ਮੋਟੇ ਕੱਪੜੇ 'ਚ ਪੈਂਟ।
ਮੋਟਾ ਕੱਪੜਾ ਹੁਣ ਗਰਮੀ 'ਚ ਤਾਂ ਕੀ ਕਰਨਾ ਮੋਟਾ ਕੱਪੜਾ ਮਾਮੂ?
ਨਹੀਂ ਭਾਈ, ਚੱਲਦੀ ਇਹ ਪੈਂਟਾਂ ਮੋਟੀਆਂ, ਬਰੀਕ ਵਾਲੀ ਇਹ ਤੋਂ।
ਚਲੋ ਦਿਖਾਓ ਤਾਂ ਸਹੀ ਤੁਸੀਂ। ਚਲੋ ਮੈਂ ਹੁਣ ਕਰਦਾ ਜੀ ਕੈਮਰਾ ਹਿਲਾਓ, ਫਿਰ ਬਾਅਦ ਵਿੱਚ ਮਿਲਦੇ ਹਾਂ। ਦੇਖ ਕੇ ਮਾਮੇ ਨੂੰ ਪਹਿਲਾਂ ਡਿਸਾਈਡ ਕਰਵਾਈਏ।
ਆ ਜੀ, ਲਾ ਲਈ ਗਰਮੀ।
ਕੱਪੜੇ ਚਾਹੀਏ
ਦੂਸਰੀ ਦੁਕਾਨ 'ਤੇ ਆ ਗਏ ਜੀ ਆਪਾਂ ਫਿਰ, ਤੇ ਉੱਥੇ ਮਾਮੇ ਦਾ ਮੈਚ ਹੈ ਜਿਹੜਾ, ਮੈਚਿੰਗ ਹੋਈ ਓ ਨਹੀਂ, ਫਿਟਿੰਗ ਹੋਈ ਓ ਨਹੀਂ ਪੈਂਟ ਦੀ। ਦੱਸ ਮਾਮੇ ਕਿਆ ਚਾਹੀਦਾ ਮੁੰਡੇ ਨੂੰ?
ਕੱਪੜੇ ਵਾਲੀ ਪੈਂਟ, ਮੋਟੇ ਕੱਪੜੇ।
ਥੋੜ੍ਹੇ ਜਿਹੇ ਮੋਟੇ ਕੱਪੜੇ ਵਾਲੀ ਦਿਖਾ ਯਾਰ, ਦੋ ਤਿੰਨ ਪ੍ਰਕਾਰ ਦੀਆਂ ਦਿਖਾ ਦੇ ਜਿਵੇਂ ਤੁਹਾਨੂੰ ਲੱਗਦਾ।
ਹਾਂਜੀ, ਫਾਰਮਲ ਦਿਖਾ ਦੇ, ਫਾਰਮਲ।
32।
ਫਾਰਮਲ 'ਚ ਦਿਖਾ ਦੇ। ਆਹ ਦੇਖ ਲਓ, ਇਹ ਦੁਕਾਨ 'ਚ ਵੀ ਸਮਾਨ ਸੋਹਣਾ ਪਿਆ ਬਾਬੇ ਨਾਨਕ ਦੀ ਕਿਰਪਾ ਦੇ ਨਾਲ। ਅੱਛਾ, ਚੇਂਜਿੰਗ ਰੂਮ ਆ ਇੱਧਰ ਹਨਾ।
ਮੋਟੇ ਕੱਪੜੇ 'ਚ ਨਹੀਂ ਹੈ।
ਕੱਪੜਾ ਹੈ ਮੋਟਾ ਕੱਪੜਾ, ਜਦ ਤੁਸੀਂ ਕੋਟਨ ਦਾ ਕਹਿ ਰਹੇ ਹੋ, ਉਹਦੀ ਕੰਪਲੇਂਟ ਜ਼ਿਆਦਾ ਆਉਂਦੀ ਹੈ ਕਲਰ ਦੀ। ਕਲਰ ਫੇਡ ਦੀ ਉਹਦੀ ਕੰਪਲੇਂਟ ਜ਼ਿਆਦਾ।
ਮਾਮੇ ਸਭ ਤੋਂ ਪਹਿਲਾਂ ਕਰੀ ਤੂੰ ਮਾੜਾ ਜਿਹਾ ਕੁ ਉਹਦੀ ਟਰਾਈ ਕਰਕੇ ਦੇਖ, ਇਹਦੀ ਟਰਾਈ ਕਰਕੇ ਦੇਖ
ਕਾਹਦੀ?
ਲੈਂਥ ਆ ਜਾਵੇ ਤੁਹਾਡੇ ਬਰਾਬਰ।
ਵੀ ਲੈਂਥ ਬਰਾਬਰ ਹੈ ਤੇ ਲੱਕ ਬਰਾਬਰ ਹੈ ਕਿ ਨਹੀਂ ਹੈਗਾ।
ਪਹਿਨ ਲਓ।
ਅੱਛਾ ਹਾਂ, ਇੱਥੇ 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 ਚਲੋ ਅੰਦਰ, ਔਰ ਰੂਮ ਤੁਹਾਡੇ ਵਾਸਤੇ ਨਾਲ ਅੰਦਰ ਪਾ ਕੇ ਦੇਖ ਲਿਓ ਘੁੰਮ ਫਿਰ ਕੇ ਆਪ ਆਲੇ ਦੁਆਲੇ ਨੂੰ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਛੋਟੇ ਦੁਕਾਨ ਕਰੀ ਨੂੰ ਬੁੱਗੇ ਨੂੰ ਇਹਨੂੰ? 2 ਸਾਲ ਹੋ ਗਏ। ਹਾਂ, ਸਾਡਾ ਗੇੜੇ ਘੱਟ ਆ ਯਾਰ ਇੱਧਰ ਨੂੰ। ਮੈਂ ਜ਼ਿਆਦਾਤਰ ਚਮਕੌਰ ਸਾਹਿਬ ਤੇ ਲੈਂਦਾ ਹੁੰਦਾ ਕੱਪੜੇ। ਅੱਜ ਮੈਂ ਕਿਹਾ ਚੱਲ ਰੋਪੜ ਤੇ ਦੋ ਆਉਂਦੇ ਆਪਣੇ ਰਿਸ਼ਤੇਦਾਰ ਨੂੰ।